ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਟ ਕਰੋੜ ਕਲਾਂ ਜੀ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਟੋਲ ਪਲਾਜ਼ੇ ਵਾਲਾ ਪਿੰਡ ਵੀ ਕਹਿ ਦਿੰਦੇ ਆ ਜੀ, ਜਿਹੜਾ ਐਨ ਐਚ ਚੁਰੰਜਾ ਹਾਈਵੇ ਆ ਜੀ ਅੰਮ੍ਰਿਤਸਰ ਟੂ ਬਠਿੰਡਾ, ਉਹਦੇ ਉੱਪਰ ਰਹਿ ਜਾਂਦਾ ਜੀ। ਨੇੜੇ ਇੱਕ ਸਾਈਡ ਤੇ ਮੁੱਦਕੀ ਰਹਿ ਜਾਂਦਾ ਜੀ ਤੇ ਦੂਜੀ ਸਾਈਡ ਤੇ ਤਲਵੰਡੀ ਭਾਈ ਰਹਿ ਜਾਂਦਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ, ਜਿਨ੍ਹਾਂ 'ਚੋਂ ਇੱਕ ਸੂਇਆ ਸਵਾਇਆ ਨਗ ਆ ਜੀ ਤੇ ਇੱਕ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਗੱਗਾ ਤੇ ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਜੀ? ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਦਸ ਅਠਾਰਾਂ ਅੱਠ ਇਕਵੰਜਾ।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਜੀ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਦੂਜੇ ਸੂਏ ਸੂਈ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹ ਅੱਜ ਹੀ ਸੂਈ
ਹਾਂ, ਬੱਚਾ ਕੀ ਦਿੱਤਾ ਜੀ?
ਹੈ। ਵੱਛਾ।
ਠੀਕ ਹੈ, ਜੇਰ ਡਨ ਆ ਜੀ?
ਹਾਂ ਬਾਈ, ਉਹਦੇ ਪਈ।
ਕਿੰਨਾ ਕੁ ਬੋਲਾ ਕੱਢ ਲਿਆ ਵੀਰੇ?
ਬੋਲਾ ਹਜੇ ਤਾਂ ਵੀਰੇ ਚੋਣੀ ਆ, ਹਜੇ ਤਾਂ ਵੱਛੇ ਨੂੰ ਹੀ ਪਿਆ ਇਕੱਲਾ।
ਬੱਚੇ ਨੂੰ ਪਿਆ। ਥਣ ਪਾਸ ਕਰ ਲਏ ਜੀ?
ਹਾਂ ਹਾਂ।
ਠੀਕ ਹੈ, ਡਨ ਆ ਜੀ ਜਮਾ ਥਣ?
ਜਮਾਂ।
ਕੀ ਰਿਕਾਰਡ ਆ ਜੀ ਪਿਛਲੇ ਸੂਏ ਦਾ?
ਰਿਕਾਰਡ ਬਾਈ ਇਹਨੇ ਵੀਹ ਪਲੱਸ ਹੀ ਦਿੱਤਾ।
ਠੀਕ ਹੈ, ਜਾਊ ਬਾਹਰ ਬਾਈ।
ਆਪਾਂ ਚੋਇਆ ਵੀਹ ਆ ਤੇ ਦੱਸਾਂਗੇ ਵੀ ਵੀਹ।
ਠੀਕ ਹੈ ਜੀ। ਠੰਡੀ ਸੀਲ ਆ ਬਾਈ ਪੂਰੀ?
ਹਾਂ, ਫੁੱਲ ਬਾਈ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ ਜੀ, ਬਿਲਕੁਲ ਤਾਜ਼ੀ ਸੂਈ ਆ, ਬੱਚਾ ਮਗਰ ਬੱਚਾ ਜੀ। ਜੇਰ ਪ੍ਰੋਪਰ ਡਨ ਆ ਜੀ। ਬਾਈ ਦੱਸਦਾ ਕਿ ਬੱਚੇ ਨੂੰ ਹੀ ਪਿਆਇਆ ਜੀ ਹਜੇ ਦੁੱਧ, ਚਵਾਈ ਹੋਣੀ ਬਾਕੀ ਆ, ਥਣ ਪਾਸ ਕਰ ਲਏ ਸੀਗੇ ਜੀ। ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਤਿਆਰ ਕੀਤਾ ਵਾ। ਪਿਛਲੇ ਸੂਏ ਦਾ ਵੀਹ ਪਲੱਸ ਦਾ ਰਿਕਾਰਡ ਆ ਜੀ ਤੇ ਐਤਕੀ ਯਾਰ ਬਾਈ ਕਹਿੰਦਾ ਉਮੀਦ ਤਾਂ ਜ਼ਿਆਦੇ ਦੀ ਆ, ਪਰ ਇੰਨਾ ਤਾਂ ਦੇਊਗੀ। ਠੰਡੀ ਸੀਲ ਪੂਰੀ ਆ, ਵਜਨ ਵਜੂਦ ਬੜਾ ਚੰਗਾ ਜੀ। ਹਵਾਨਾ ਚੈੱਕ ਕਰ ਸਕਦੇ ਹੋ ਜੀ, ਚੁੰਨੀ ਤੋਂ ਲੈ ਕੇ ਬੈਕ ਤੱਕਰ ਜਾਂਦਾ, ਫੁੱਲ ਸੋਹਣਾ ਤੇ ਵੱਡਾ ਹਵਾਨਾ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ ਜੀ, ਵੀਹ ਬਾਈ ਕਿਲੋ ਦੁੱਧ ਕੋਈ ਬਾਹਲਾ ਨਹੀਂ। ਹਵਾਨਾ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ, ਤਾਂ ਕਿ ਤੁਹਾਨੂੰ ਬਰੀਕੀਆਂ ਪਤਾ ਲੱਗ ਸਕਣ। ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਲਓ ਜੀ। ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ। ਥਣ ਪੂਰਾ ਟੌਪ ਦਾ ਮੋਟਾ ਥਣ ਆ ਜੀ, ਮੱਝਾਂ ਵਰਗਾ ਹੱਥੀ ਚਵਾਈ ਵਾਲਾ। ਵਜਨ ਵਜੂਦ ਪੂਰਾ ਚੰਗਾ, ਸ਼ਾਈਨਿੰਗ ਵਾਲੀ ਸਕਿਨ ਆ ਜੀ। ਬੈਕ ਸਾਈਡ ਤੋਂ ਵੀ ਥਣ ਚੈੱਕ ਕਰ ਲਓ ਜੀ, ਸੋਹਣਾ ਥਣਾਂ ਦਾ ਸਾਈਜ਼ ਆ, ਕੋਈ ਫੋਟ ਨਹੀਂ, ਕੋਈ ਸ਼ਾਂਖ ਨਹੀਂ ਜੀ। ਥਣਾਂ ਦੀ ਓਕੇ ਹੋਊਗੀ ਜੀ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਚੋ ਲਓਗੇ ਜੀ। ਡਿਮਾਂਡ ਕੀ ਰਹਿਣ ਵਾਲੀ ਬਈ ਇਹਦੀ?
ਡਿਮਾਂਡ ਵੀਰੇ, ਡਿਮਾਂਡ ਆਪਣੀ ਅੱਸੀ ਆ, ਪਰ ਆਪਾਂ ਯੈਸ ਨੂੰ ਪਝੱਤਰ ਦੀ ਕਰ।
ਠੀਕ ਆ ਜੀ। ਠੀਕ ਆ ਜੀ। ਡਿਮਾਂਡ ਆ ਬਾਈ ਦੱਸਦਾ ਕਿ ਅੱਸੀ ਹਜ਼ਾਰ ਰੁਪਈਆ, ਪਰ ਯੈਸ ਨੋ ਪਝੱਤਰ ਹਜ਼ਾਰ ਦੀ ਆ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਦੋ ਨੰਬਰ ਵੀਰੇ, ਸੂਆ ਕਿੰਨਾ ਜੀ?
ਇਹ ਵੀ ਦੂਜੇ ਸੂਏ ਆ ਵੀਰੇ।
ਠੀਕ ਆ, ਸਮਾਂ ਕਿੰਨਾ ਲੈਂਦੀ ਆ ਜੀ ਇਹ?
ਇਹ ਪੰਜ ਛੇ ਦਿਨ ਲੈ ਜਾਊਗਾ ਜੀ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਇਹ ਵੀਹ ਪਲੱਸ ਹੀ ਪਾਊ ਵੀਰੇ।
ਥਣਾਂ ਦੀ ਡਨ ਆ ਜੀ?
ਹਾਂ, ਜਮਾਂ।
ਤੋਰ ਕੇ ਦਿਖਾ ਦੀ ਵੀਰੇ।
ਸੂਆ ਦੂਜਾ ਸੂੰਦੀ ਆ ਜੀ। ਸਮਾਂ ਬਾਈ ਦੱਸਦਾ ਪੰਜ ਚਾਰ ਦਿਨ ਲੈ ਜੂ ਜੀ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਆ ਜਾਂ ਪਹਿਲਾਂ ਵੀ ਸੂ ਸਕਦੀ ਆ ਜੀ। ਵੀਹ ਪਲੱਸ ਦੀ ਉਮੀਦ ਆ ਜੀ। ਵਜਨ ਵਜੂਦ ਇਹਦਾ ਵੀ ਚੰਗਾ, ਇਹ ਵੀ ਅੰਗ ਥੋੜਾ ਜਿਹਾ ਕ੍ਰੋਸ ਹੀ ਆ ਜਾਂਦਾ, ਫਾਇਦਾ ਹੀ ਹੋਣਾ ਬਾਈ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੋਣਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਤਿਆਰੀ ਬਹੁਤ ਚੰਗੀ ਆ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਠੰਡੀ ਸੀਲ ਆ ਬਾਈ ਪੂਰੀ?
ਹਾਂ ਹਾਂ ਪੂਰੀ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਸੀਲ ਸਲੱਗ ਕਰਮ ਵਾਲੀ ਪੂਰੀ ਆ ਜੀ। ਬਾਕੀ ਵਜਨ ਵਜੂਦ ਚੰਗਾ, ਕੱਲੀ ਕੱਚੀ ਆ ਜੀ। ਜੇ ਪੰਜਾਂ ਛੇ ਦਿਨਾਂ ਤੱਕ ਵੀਡੀਓ ਬਣਾਉਂਦੇ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਣਾ ਸੀ। ਥਣਾਂ ਦੇ ਸਾਈਜ਼ ਨੇੜੇ ਤੋਂ ਵੀ ਦਿਖਾ ਦਿੰਨਾ ਜੀ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਇਹਦੀ ਡਿਮਾਂਡ ਬਾਈ?
ਇਹ ਵੀਰੇ ਜੱਸ ਨੂੰ ਬਾਹਠ ਹਜ਼ਾਰ ਦੀ ਕਰਦਾ।
ਜੇ ਕੋਈ ਜੋੜਾ ਲੈ ਜੇ ਬਾਈ?
ਫੇਰ ਕਰ ਦਾਂਗੇ ਮਾਣ ਤਾਣ।
ਠੀਕ ਆ ਜੀ, ਯੈਸ ਨੋ ਬਾਹਠ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।